ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਅੱਜ ਅੰਡਰ ਬ੍ਰਿਜ ਵੇਲੇ ਆਉਣ ਜਾਣ ਵਾਲੇ ਲੋਕਾਂ ਨੂੰ ਉਸ ਸਮੇਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਦੋਂ ਉੱਥੋਂ ਲੰਘਣ ਲੱਗਿਆ ਇੱਕ ਟਰਾਲਾ ਫਸ ਗਿਆ। ਟਰਾਲਾ ਵੀ ਇਸ ਤਰ੍ਹਾਂ ਨਾਲ ਫਸ ਗਿਆ ਕਿ ਨਾ ਇੱਧਰ ਜੋਗਾ ਨਿਕਲਣ ਜੋਗਾ ਸੀ, ਨਾ ਉੱਧਰ ਜੋਗਾ ਨਿਕਲਣ ਜੋਗਾ ਸੀ। ਪਰ ਇਸ ਸਥਿਤੀ ਨੂੰ ਦੇਖਦੇ ਹੋਏ ਜਿਹੜੇ ਵੀ ਉੱਥੋਂ ਅੰਡਰ ਬ੍ਰਿਜ ਤੋਂ ਲੰਘਣ ਵਾਲੇ ਲੋਕ ਜਾਂ ਜਿਹੜੇ ਵੀ ਆਵਾਜਾਈ ਵਾਲੇ ਜਾਂ ਵੱਡੀਆਂ ਗੱਡੀਆਂ ਕਾਰਾਂ ਵਾਲੇ ਜਾਂ ਆਏ, ਉਹਨਾਂ ਨੂੰ ਉੱਥੋਂ ਲੰਘਣ 'ਚ ਮੁਸ਼ਕਲ ਆਈ, ਉਹਨਾਂ ਨੂੰ ਬੈਕ ਗੇਅਰ ਲਾਉਣਾ ਪਿਆ। ਸਭ ਤੋਂ ਵੱਡੀ ਗੱਲ ਹੈ ਕਿ ਇਹ ਟਰਾਲਾ ਇਸ ਤਰ੍ਹਾਂ ਫਸਿਆ ਕਿ ਉੱਥੋਂ ਕਿਸੇ ਵੀ ਵੱਡੇ ਯਾਨੀ ਕਾਰ ਦਾ ਜਾਂ ਦੋ ਪਹੀਆ ਵਾਹਨ ਦਾ ਲੰਘਣਾ ਵੀ ਔਖਾ ਕਰ ਦਿੱਤਾ ਸੀ। ਦੋਸਤੋ, ਇਹ ਜਦੋਂ ਫਸਿਆ ਸੀ, ਖਬਰ ਲਿਖੇ ਜਾਣ ਵਾਲੇ ਤੱਕ ਲਗਭਗ ਅੱਧਾ ਪੌਣਾ ਘੰਟਾ ਹੋ ਚੁੱਕਿਆ ਸੀ ਤੇ ਖਬਰ ਲਿਖੇ ਜਾਣ ਤੱਕ ਟਰਾਲਾ ਉੱਥੇ ਫਸਿਆ ਹੋਇਆ ਸੀ।